ਪਰ ਜੋ ਇਹਨੇ ਆਪਣੇ ਉੱਥੇ ਜੌਹਰ ਦਿਖਾਏ, ਇੱਕ ਦਿਨ 'ਚ ਤਾੜ ਤਾੜ ਤਿੰਨ ਮਹਿਲਾ ਪਹਿਲਵਾਨਾਂ ਨੂੰ ਚਿੱਤ ਕਰਦੀ ਰਹੀ, ਇਹਦਾ ਪ੍ਰਦਰਸ਼ਨ ਦੇਖ ਕੇ ਦੁਨੀਆ ਦੰਗ ਰਹਿ ਗਈ ਤੇ ਇਹ ਟੋਲੇ ਨੂੰ ਕਚੀਚੀਆਂ ਉੱਠਦੀਆਂ ਰਹੀਆਂ ਵੀ ਇਹਨੂੰ ਕਿਵੇਂ ਫੇਲ ਕਰੀਏ। ਇਹ ਜਿਹੜੀ ਹੈਗੀ ਹੈ ਰਚੀ ਗਈ, ਇਹ ਸਾਜ਼ਿਸ਼ ਤਾਂ 2023 'ਚ ਹੀ ਰਚੀ ਗਈ ਸੀ। ਕਿ ਮਾਨਯੋਗ ਸੁਪਰੀਮ ਕੋਰਟ ਦੇ, ਜਿਨ੍ਹਾਂ ਨੂੰ ਸਭ ਤੋਂ ਵੱਧ ਇਮਾਨਦਾਰ ਤੇ ਲੋਕ ਪਸੰਦ ਕਰਦੇ ਨੇ, ਜਿਨ੍ਹਾਂ ਨੂੰ ਬੀਜੇਪੀ ਪਸੰਦ ਨਹੀਂ ਕਰਦੀ, ਚੰਦਰਚੂੜ ਸਾਹਿਬ ਇਸ ਤੇ ਆਪ ਐਕਸ਼ਨ ਲੈ ਕੇ ਇਹਦੀ ਇਨਕੁਆਇਰੀ ਕਰਾਉਣ, ਜਿਨ੍ਹਾਂ ਨੇ ਸਾਡੀ ਇਸ ਕੁੜੀ ਨੂੰ ਸਾਜ਼ਿਸ਼ਾਂ ਕੀਤੀਆਂ ਨੇ, ਕੁੜੀ ਦੇ ਨਾਲ ਸਾਜ਼ਿਸ਼ਾਂ ਕੀਤੀਆਂ ਨੇ, ਉਹਨਾਂ ਨੂੰ ਦੋਸ਼ੀਆਂ ਨੂੰ ਕਟਹਿਰੇ ਵਿੱਚ ਖੜ੍ਹੇ।
Dard e quam channel ਦੇ ਸਤਿਕਾਰਯੋਗ ਦਰਸ਼ਕਾਂ ਨੂੰ ਗੁਰਨੂਰ ਕੌਰ ਵੱਲੋਂ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਮੈਂ ਦੋ ਰਬਾਈਆਂ ਨਾਲ ਕਰ ਰਹੀ ਹਾਂ, ਧਿਆਨ ਦੇਣਾ ਜੀ। ਇੱਕ ਹੀ ਦਿਨ ਵਿੱਚ ਤਿੰਨ ਤਿੰਨ ਜਿੱਤਾਂ, ਇੱਕ ਹੀ ਦਿਨ ਵਿੱਚ ਤਿੰਨ ਤਿੰਨ ਜਿੱਤਾਂ ਤੇਰੇ ਹਿੱਸੇ ਆਈਆਂ, ਇਸੇ ਕਰਕੇ ਹੀ ਇਹ ਦੁਨੀਆ, ਇਸੇ ਕਰਕੇ ਹੀ ਇਹ ਦੁਨੀਆ ਤੈਨੂੰ ਦੇਵੇ ਵਧਾਈਆਂ। ਜਿਨ੍ਹਾਂ ਨੇ ਵੀ ਧੋਖਾ ਕੀਤਾ, ਜਿਨ੍ਹਾਂ ਨੇ ਵੀ ਧੋਖਾ ਕੀਤਾ ਜੱਸੀ ਦੇਸ਼ ਦੀ ਧੀ ਦੇ ਨਾਲ, ਸਾਰੇ ਦੇਸ਼ ਨੇ ਹੀ ਉਹਨਾਂ ਨੂੰ ਫਿੱਟ ਲਾਹਨਤਾਂ ਪਾਈਆਂ, ਸਾਰੇ ਦੇਸ਼ ਨੇ ਹੀ ਉਹਨਾਂ ਨੂੰ ਫਿੱਟ ਲਾਹਨਤਾਂ ਪਾਈਆਂ। ਅਗਲੀ ਰਬਾਈ ਪੇਸ਼ ਹੈ ਜੀ। ਤੇਰੀ ਤਾਂ ਮਾਂ ਖੇਡ ਹੈ ਕੁਸ਼ਤੀ, ਤੇਰੀ ਤਾਂ ਮਾਂ ਖੇਡ ਹੈ ਕੁਸ਼ਤੀ, ਤੂੰ ਇਹਨੂੰ ਅਲਵਿਦਾ ਨਹੀਂ ਕਹਿਣਾ। ਇਹੀ ਤਾਂ ਪਹਿਚਾਣ ਹੈ ਤੇਰੀ, ਇਹੀ ਤੇਰਾ ਕੀਮਤੀ ਗਹਿਣਾ। ਇਹੀ ਤਾਂ ਤੇਰੇ ਸਿਰ ਦਾ ਤਾਜ ਹੈ, ਇਹੀ ਤੇਰਾ ਕੋਹੀ ਨੂਰ ਹੈ। ਜਿਹੜਾ ਚਾਹੂ ਇਸ ਨੂੰ ਖੋਹਣਾ, ਜਿਹੜਾ ਚਾਹੂ ਇਸ ਨੂੰ ਖੋਹਣਾ, ਦੱਸੀਂ ਉਹਦਾ ਕੱਖ ਨਹੀਂ ਰਹਿਣਾ। ਦੋਸਤੋ, ਸਾਡੀ ਇਹ ਚਰਚਾ ਇਸੇ ਤਰ੍ਹਾਂ ਚੱਲਦੀ ਰਹੇਗੀ, ਬਸ ਅੱਗੇ ਦੇਖਦੇ ਜਾਓ।
Dard e quam channel ਦੇ ਬਹੁਤ ਹੀ ਸਤਿਕਾਰਯੋਗ ਦਰਸ਼ਕੋ, ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ੍ਰੀ ਅਕਾਲ। ਦੋਸਤੋ, ਸਾਰੀ ਦੁਨੀਆ ਦਾ ਮੀਡੀਆ ਇਸੇ ਛਾਣਬੀਣ ਤੇ ਲੱਗਿਆ ਹੋਇਆ ਹੈ ਕਿ ਭਾਰਤ ਦੇਸ਼ ਦੀ ਉਹ ਮਹਾਨ ਮਹਿਲਾ ਪਹਿਲਵਾਨ ਵਿਨੇਸ਼ ਫੋਗਾਟ ਇੱਕੋ ਦਿਨ 'ਚ ਲਗਾਤਾਰ ਤਿੰਨ ਤਿੰਨ ਮਹਿਲਾ ਪਹਿਲਵਾਨਾਂ ਨੂੰ ਚਿੱਤ ਕਰਕੇ ਸੈਮੀ ਫਾਈਨਲ 'ਚ, ਫਾਈਨਲ 'ਚ ਜਿਹੜੀ ਹੈਗੀ ਹੈ, ਫਾਈਨਲ 'ਚ ਪਹੁੰਚਣ ਕਿਵੇਂ ਕਾਮਯਾਬ ਹੋ ਗਈ ਤੇ ਫਾਈਨਲ ਤੋਂ ਪਹਿਲਾਂ ਉਸ ਨੂੰ ਅਯੋਗ ਕਰਾਰ ਦੇਣ ਦੇ ਕੀ ਕਾਰਨ ਨੇ? ਬਸ ਇਸੇ ਛਾਣਬੀਣ 'ਚ ਸਾਰੀ ਦੁਨੀਆ ਦਾ ਸੱਚਾ ਸੁੱਚਾ ਮੀਡੀਆ ਜਿਹੜਾ ਹੈ ਉਹ ਰੁੱਝਿਆ ਹੋਇਆ ਹੈ। ਦੋਸਤੋ, ਬੇਸ਼ੱਕ ਪਹਿਲੀ ਵੀਡੀਓ ਵਿੱਚ ਵੀ ਅਸੀਂ ਸਾਰਾ ਕੁਝ ਵਿਨੇਸ਼ ਤੇ ਹੀ ਨਸ਼ਰ ਕੀਤਾ ਸੀਗਾ, ਪਰ ਕਰੀਏ ਕੀ, ਜੋ ਪਹਿਲੀ ਵੀਡੀਓ 'ਚ ਮੈਂ ਇੰਨਾ ਭਾਵੁਕ ਸੀ, ਮੈਂ ਇੰਨਾ ਦੁਖੀ ਸੀ ਕਿ ਮੈਨੂੰ ਨਹੀਂ ਪਤਾ ਲੱਗਿਆ ਕਿ ਮੈਂ ਕੀ ਕਹਿ ਗਿਆ। ਕਈ ਵਾਰੀ ਇਹ ਹੁੰਦਾ ਕਿ ਜੇ ਮੈਂ ਪਰੇਸ਼ਾਨ ਜਾਂ ਕੋਈ ਹੁੰਨਾ, ਦੁਖੀ ਹੁੰਨਾ, ਤਾਂ ਮੈਂ ਕਵਿਤਾ ਲਿਖਣੀ ਸ਼ੁਰੂ ਕਰ ਦਿੰਦਾ ਹਾਂ। ਉਹਦੇ ਵਿੱਚ ਰੁਬਾਈਆਂ ਸੀਆਂ, ਕੁਝ ਬੋਲਿਆ ਗਿਆ ਸੀ, ਉੱਚਾ ਨੀਵਾਂ ਵੀ ਬੋਲਿਆ ਜਾਂਦਾ ਹੈ, ਕਿਉਂਕਿ ਹਾਈ ਬਲੱਡ ਪ੍ਰੈਸ਼ਰ ਦਾ ਪੇਸ਼ੈਂਟ ਜਦੋਂ ਜੋਸ਼ 'ਚ ਆ ਜਾਂਦਾ ਹੈ, ਉਹਦੇ ਅੰਦਰ ਗੁੱਸਾ ਹੁੰਦਾ ਹੈ, ਉਹ ਫਿਰ ਖਰੀ ਖੋਟੀ ਵੀ ਸੁਣਾ ਦਿੰਦਾ। ਪਰ ਮੈਂ ਖਰੀਆਂ ਹੀ ਸੁਣਾਈਆਂ ਨੇ, ਖੋਟੀ ਕੋਈ ਨਹੀਂ ਸੁਣਾਈ। ਸੋ ਦੋਸਤੋ, ਇਹ ਸਾਜ਼ਿਸ਼ ਸਾਰਾ ਮੀਡੀਆ, ਗੋਦੀ ਮੀਡੀਆ ਤੋਂ ਬਗੈਰ ਸਾਰਾ ਮੀਡੀਆ ਹੀ ਦੁਨੀਆ ਭਰ ਦਾ ਇਹ ਕਹਿ ਰਿਹਾ ਹੈ ਕਿ ਉਸ ਮਹਿਲਾ ਪਹਿਲਵਾਨ ਨਾਲ ਕੋਈ ਨਾ ਕੋਈ ਸਾਜ਼ਿਸ਼ ਲਾਜ਼ਮੀ ਹੋਈ ਹੈ। ਖੈਰ, ਬਾਹਰਲਾ ਦੇਸ਼ਾਂ ਦੇ ਮੀਡੀਆ ਨੂੰ ਤਾਂ ਮੌਜੂਦਾ ਹਾਲਾਤ ਬਾਰੇ ਜ਼ਿਆਦਾ ਪਤਾ ਹੈ, ਪਰ ਅਸੀਂ ਪਹਿਲੀ ਵੀਡੀਓ 'ਚ ਵੀ ਕਹਿ ਚੁੱਕੇ ਸੀ, ਇਹ ਸਾਜ਼ਿਸ਼ ਸਿਰਫ ਤੁਰੰਤ ਨਹੀਂ ਜਿਹੜੀ ਹੈਗੀ ਹੈ ਰਚੀ ਗਈ, ਇਹ ਸਾਜ਼ਿਸ਼ ਤਾਂ 2023 'ਚ ਹੀ ਰਚੀ ਗਈ ਸੀ, ਜਦੋਂ ਸਾਡੀਆਂ ਇਹਨਾਂ ਮਹਿਲਾ ਪਹਿਲਵਾਨਾਂ ਨੇ, ਜਿਨ੍ਹਾਂ 'ਚ ਸਾਕਸ਼ੀ ਮਲਿਕ, ਵਿਨੇਸ਼ ਫੋਗਾਟ, ਬਜਰੰਗ ਪੁਨੀਆ, ਹੋਰ ਸਾਡੀਆਂ ਕਈ ਅਣਖ ਵਾਲੀਆਂ ਰੈਸਲਰ ਕੁੜੀਆਂ ਨੇ ਭਾਰਤੀ ਕੁਸ਼ਤੀ ਫੈਡਰੇਸ਼ਨ ਦੇ ਪ੍ਰਧਾਨ ਬ੍ਰਿਜ ਭੂਸ਼ਣ ਬੇਸ਼ਰਮ ਸਿੰਘ ਦੇ ਖਿਲਾਫ ਉਹਨੇ ਜੋ ਕਰਤੂਤਾਂ ਕੀਤੀਆਂ, ਉਹਨੇ ਜੋ ਹਰਕਤਾਂ ਕੀਤੀਆਂ, ਨਜਾਇਜ਼ ਹਰਕਤਾਂ, ਆਪਣੀਆਂ ਹੀ ਧੀਆਂ ਵਰਗੀਆਂ ਇਹ ਪਹਿਲਵਾਨ ਕੁੜੀਆਂ ਨਾਲ ਜਿਸਮਾਨੀ ਛੇੜਛਾੜ ਕੀਤੀ, ਉਹਦੇ ਖਿਲਾਫ ਆਵਾਜ਼ ਬੁਲੰਦ ਕਰਨ ਲਈ ਸਰਕਾਰ ਨੂੰ ਮਿਲੀਆਂ, ਸਰਕਾਰ ਨੇ ਕੋਈ ਗੱਲ ਨਹੀਂ ਸੁਣੀ। ਅਖੀਰ ਉਹਨਾਂ ਨੇ ਜੰਤਰ ਮੰਤਰ ਤੇ ਧਰਨਾ ਲਾਇਆ। ਉਹ ਧਰਨੇ ਦੀ ਵੀ ਸਰਕਾਰ ਨੇ ਕੋਈ ਪਰਵਾਹ ਨਹੀਂ ਕੀਤੀ, ਕਿਉਂਕਿ ਜਿਹੜਾ ਬ੍ਰਿਜ ਭੂਸ਼ਣ ਬੇਸ਼ਰਮ ਸਿੰਘ ਸੀ ਉਹ ਐਮਪੀ ਵੀ ਸੀ, ਧਾਕੜ ਐਮਪੀ ਸੀ। ਉਹ ਇੱਕ ਖਾਸ ਵਰਗ ਨੂੰ ਵੀ ਪ੍ਰਤੀਨਿਧ ਕਰਦਾ ਸੀਗਾ। ਇਸ ਕਰਕੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਾਂ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਨੇ ਜਾਂ ਸਾਡੇ ਦੇਸ਼ ਦਾ ਜਿਹੜਾ ਉਸ ਮੌਕੇ ਦਾ ਖੇਡ ਮੰਤਰੀ ਸੀ ਸ਼ਾਇਦ ਅਨੁਰਾਗ ਠਾਕੁਰ, ਇਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ।
ਫਿਰ ਜਦੋਂ ਦੁਖੀ ਹੋਈਆਂ ਇਹਨਾਂ ਕੁੜੀਆਂ ਨੇ, ਇਹਨਾਂ ਪਹਿਲਵਾਨ ਕੁੜੀਆਂ ਨੇ ਇਹ ਫੈਸਲਾ ਕੀਤਾ, ਇਹ ਪ੍ਰੈਸ ਕਾਨਫਰੰਸ ਕਰਕੇ ਕਿ ਅਸੀਂ ਆਪਣੇ ਜੋ ਮੈਡਲ ਅਸੀਂ ਜਿੱਤ ਕੇ ਲਿਆਈਆਂ, ਉਹ ਅਸੀਂ ਕੀ ਕਰਨੇ ਨੇ, ਜਦੋਂ ਸਾਡੀ ਕੋਈ ਇੱਜ਼ਤ ਹੀ ਨਹੀਂ, ਅਸੀਂ ਗੰਗਾ 'ਚ ਬਹਾ ਦਿਆਂਗੇ। ਸਾਡੇ ਦੇਸ਼ ਦੇ ਲੋਕਾਂ ਨੂੰ ਕੁਝ ਨਾ ਕੁਝ ਮਹਿਸੂਸ ਹੋਇਆ ਵੀ ਸਾਨੂੰ ਇਹਨਾਂ ਕੁੜੀਆਂ ਦੀ, ਇਹ ਸਾਡੀਆਂ ਹੀ ਧੀਆਂ ਨੇ, ਇਹਨਾਂ ਦੀ ਸਪੋਰਟ ਤੇ ਜਾ ਕੇ ਖੜਨਾ ਚਾਹੀਦਾ। ਤੇ ਉਹ ਖੜੇ ਵੀ, ਰੋਕਿਆ ਵੀ ਲੋਕਾਂ ਨੇ, ਬਹੁਤ ਅੱਛੇ ਅੱਛੇ ਲੋਕਾਂ ਨੇ ਰੋਕਿਆ। ਦੋਸਤੋ, ਉਦੋਂ ਸਾਡੇ ਦੇਸ਼ ਦੀ ਜਿਹੜੀ ਵਿਰੋਧੀ ਧਿਰ ਸੀ ਉਹ ਬਹੁਤ ਕਮਜ਼ੋਰ ਸੀ, ਉਹ ਇੰਨੀ ਤਾਕਤਵਰ ਨਹੀਂ ਸੀ ਜਿੰਨੀ ਕਿ ਅੱਜ ਹੈ। ਨਹੀਂ ਤਾਂ ਇਹ ਜਿਹੜੀ ਸਰਕਾਰ ਨੂੰ ਸੀ ਉਹ ਉਹਦੀ ਕਾਬੂ ਕਰ ਲੈਂਦੇ। ਪਰ ਰੁਕ ਗਈਆਂ ਕੁੜੀਆਂ, ਧਰਨੇ ਤੇ ਬੈਠ ਗਈਆਂ। ਹੋਰ ਬਹੁਤ ਭਰਾਤਰੀ ਜਥੇਬੰਦੀਆਂ ਵੱਲੋਂ, ਖਾਸ ਕਰਕੇ ਕਿਸਾਨ ਯੂਨੀਅਨ ਵਾਲੇ ਵੀ ਸਾਡੇ ਪੰਜਾਬ 'ਚ ਉੱਥੇ ਗਏ, ਸਾਰੀਆਂ ਜਥੇਬੰਦੀਆਂ ਨੇ ਸਪੋਰਟ ਕੀਤਾ ਤੇ ਸਰਕਾਰ ਨੂੰ ਅਖੀਰ ਇੰਨਾ ਕੁ ਤਾਂ ਸਹਿਮਤੀ ਹੋਈ, ਮੰਨਣਾ ਪਿਆ ਕਿ ਉਹ ਜਿਹੜਾ ਬ੍ਰਿਜ ਭੂਸ਼ਣ ਸੀ ਉਹਨੂੰ ਪ੍ਰਧਾਨਗੀ ਤੋਂ, ਜਿਹੜੀ ਕੁਸ਼ਤੀ ਫੈਡਰੇਸ਼ਨ ਸੀ ਉਸ ਤੋਂ ਲਾਂਭੇ ਕਰਤਾ। ਫਿਰ ਥੋੜ੍ਹੀ ਬਹੁਤ, ਕਿਉਂਕਿ ਇਹਨਾਂ ਨੇ ਧਰਨਾ ਚੁਕਾਉਣਾ ਸੀ, ਧਰਨਾ ਚੁੱਕ ਲਿਆ, ਹੋਰ ਕਰ ਵੀ ਕੀ ਕਰ ਸਕਦੀਆਂ ਸੀ ਕੁੜੀਆਂ। ਫਿਰ ਇਹਨਾਂ ਨੇ ਥੋੜ੍ਹੀ ਦੇਰ ਤੋਂ ਬਾਅਦ ਫਿਰ ਚੋਣ ਕਰਕੇ ਜਿਹੜਾ ਸੀਗਾ, ਸਿਲੈਕਸ਼ਨ ਕਰਕੇ ਜਿਹੜਾ ਹੈਗਾ ਸੰਜੇ ਸਿੰਘ, ਜਿਹੜਾ ਕਿ ਉਹਦਾ ਖਾਸ ਸੀ, ਚੇਲਾ ਹੀ ਸੀ ਉਹਦਾ, ਉਹਨੂੰ ਫਿਰ ਪ੍ਰਧਾਨ ਬਣਾਤਾ। ਤੇ ਫਿਰ ਇਹਨਾਂ ਕੁੜੀਆਂ ਨੇ ਉਹਦੇ ਖਿਲਾਫ, ਫੈਸਲੇ ਦੇ ਖਿਲਾਫ ਬਗਾਵਤ ਕਰਤੀ, ਸ਼ਾਇਦ ਕੋਰਟ 'ਚ ਵੀ ਗਈਆਂ ਤੇ ਸਾਡੇ ਦੇਸ਼ ਦੀ ਪੁਲਿਸ ਨੇ ਉਹਨਾਂ ਦੀ ਖਿੱਚ ਧੂਹ ਕੀਤੀ, ਉਹਨਾਂ ਨੂੰ ਧੱਕੇ ਵੀ ਮਾਰੇ, ਸੜਕਾਂ ਤੇ ਘੜੀਸਿਆ ਗਿਆ, ਇਹ ਸਾਰੀ ਦੁਨੀਆ ਨੇ ਦੇਖਿਆ ਹੈਗਾ। ਫਿਰ ਉਹ ਚੋਣ ਵੀ ਰੱਦ ਕਰ ਦਿੱਤੀ। ਜਿਹੜੇ ਹੁਣ ਇਹ ਸੰਜੇ ਸਿੰਘ ਵਰਗੇ ਇੱਥੇ ਗਏ ਨਾ ਓਲੰਪਿਕ 'ਚ, ਇਹ ਅਧਿਕਾਰਤ ਅਫਸਰ ਨਹੀਂ ਸੀ ਸੰਜੇ ਸਿੰਘ ਹੋਇਆ, ਇਹ ਹੁਣ ਕੀ ਕਰਨ ਗਿਆ ਸੀ? ਤੇ ਨੀਤਾ ਅੰਬਾਨੀ, ਉਹ ਅੰਬਾਨੀ ਦੀ ਘਰ ਵਾਲੀ, ਉਹ ਕੀ ਕਰਨ ਗਈ ਸੀ? ਸਮਝ ਨਹੀਂ ਆਉਂਦੀ ਇਹ ਲੋਕ ਧਨ ਕੁਬੇਰਾਂ ਦੇ ਅੱਗੇ ਕਿਉਂ ਵਿਕੇ ਖੜੇ ਨੇ ਇਹ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ। ਪਰ ਇਹ ਤਾਂ ਜਾਰੀ ਆ, ਵਿਕੇ ਵੀ ਕਿਉਂ ਨਾ। ਨੀਤਾ ਅੰਬਾਨੀ ਉੱਥੇ ਕੀ ਕਰਨ ਗਈ ਸੀ? ਉਹ ਕੋਈ ਫਿਜ਼ੀਓਥੈਰੇਪੀ ਲੇਡੀ ਭੇਜ ਦਿੰਦੇ ਇਸ ਕੁੜੀ ਦੇ ਨਾਲ। ਦੋਸਤੋ, ਇਹ ਸਾਜ਼ਿਸ਼ ਸੀ, ਪਹਿਲਾਂ ਤੋਂ ਹੀ ਕੋਸ਼ਿਸ਼ ਸੀ ਕਿ ਇਹਨੂੰ ਓਲੰਪਿਕ ਦੇ ਵਿੱਚ ਜਾਣ ਦੇ ਕਾਬਲ ਨਾ ਰਹੇ। ਇਹਨੂੰ ਇਹ ਨਹੀਂ ਦੱਸਿਆ ਗਿਆ ਕਿ ਇਹ 53 ਕਿਲੋ ਵਰਗ ਦੇ ਵਿੱਚ ਪਹਿਲਾਂ ਖੇਡ ਕੇ ਆਈ ਹੈ, ਓਲੰਪਿਕ 'ਚ ਵੀ ਖੇਡ ਕੇ ਆਈ, ਟੋਕੀਓ ਖੇਡ ਕੇ ਆਈ ਹੈ, ਇਹ ਨਹੀਂ ਜਿੱਤ ਸਕੀ। ਇਹਦੇ ਨਾਲ ਕੁਛ ਉਦੋਂ ਇਹਦੇ ਮੇਖ ਮੂਖ ਖੁਭੋਤੀ ਸੀ ਇਹਦੀ, ਤੇ ਸਟ੍ਰੈਚਰ ਤੇ ਪਾ ਕੇ ਲਿਆਏ ਸੀ ਇਹਨੂੰ ਗਰਾਊਂਡ 'ਚੋਂ। ਇਹਨੂੰ ਕਨਫਿਊਜ਼ ਕੀਤਾ ਗਿਆ ਕਿ ਤੂੰ 50 ਕਿਲੋ ਵਰਗ 'ਚ ਖੇਡੇਂਗੀ ਕਿ 53। ਬਾਰ-ਬਾਰ ਪੁੱਛਦੀ ਰਹੀ, ਪਰ ਕਿਸੇ ਨੇ ਦੱਸਿਆ ਨਹੀਂ ਕਿ ਦੱਸ ਦਿਆਂਗੇ, ਦੱਸ ਦਿਆਂਗੇ। ਉਹ ਵਿਚਾਰੀ ਹਾਰ ਕੇ ਹਿੰਮਤ ਵਾਲੀ ਕੁੜੀ ਤਿਆਰੀ ਇਹ ਕਰਦੀ ਕਿ ਜੀ 50 'ਚ ਖੇਡਣਾ ਪਿਆ 50 'ਚ ਖੇਡੂ, 53 'ਚ ਖੇਡਣਾ ਪਿਆ 53 'ਚ ਖੇਡੂ, ਪਰ ਇਹਨਾਂ ਦੀ ਸਾਜ਼ਿਸ਼ ਨੂੰ ਨਾਕਾਮ ਕਰਦੀ ਰਹੀ ਤੇ ਉਹ ਕੁਆਲੀਫਾਈ ਕਰ ਗਈ, ਓਲੰਪਿਕ ਜਾ ਪਹੁੰਚੀ। ਫਿਰ ਇਹ ਸਾਰੀ ਟੀਮ, ਇਹ ਸਾਰਾ ਟੋਲਾ ਬ੍ਰਿਜ ਭੂਸ਼ਣ ਦਾ ਪਾਲਤੂ, ਸਾਰੇ ਸਾਜ਼ਿਸ਼ ਘੜਨ ਵਾਲੇ ਸਾਰੇ ਉੱਥੇ ਪਹੁੰਚੇ ਹੋਏ। ਉਹਦਾ ਕੋਚ ਜਿਹੜਾ ਪਰਸਨਲ ਕੋਚ ਸੀ, ਉਹਨੂੰ ਵੀ ਇੱਕ ਹਫ਼ਤੇ ਬਾਅਦ ਨਾਲ ਲਿਜਾਣ ਚ ਕਾਮਯਾਬ ਹੋ ਗਈ। ਪਹਿਲਾਂ ਉਹਨੂੰ ਜਾਣ ਨਹੀਂ ਸੀ ਦਿੰਦੇ। ਕੋਚ, ਮੈਨੇਜਰ, ਮਾਲਸ਼ੀਆ, ਲਟਰਮ ਪਟਰਮ ਜਿੰਨਾ ਵੀ ਸੀ, ਸਾਰਾ ਬ੍ਰਿਜ ਭੂਸ਼ਣ ਦਾ ਟੋਲਾ ਸੀ, ਉੱਥੇ ਗਿਆ। ਦੁਨੀਆ ਦੇਖੋ, ਦੁਨੀਆ ਦੀ ਓਲੰਪਿਕ ਜਿਹੜਾ ਜਿਹਨੇ ਕੁਸ਼ਤੀ ਜਿੱਤਿਆ, ਉਹਦੇ ਕੋਈ ਚਰਚਾ ਨਹੀਂ ਆ ਰਿਹਾ, ਉਹਦੀ ਕੋਈ ਗੱਲ ਨਹੀਂ, ਪਰ ਜੋ ਇਹਨੇ ਆਪਣੇ ਉੱਥੇ ਜੌਹਰ ਦਿਖਾਏ, ਇੱਕ ਦਿਨ ਚ ਤਾੜ ਤਾੜ ਤਿੰਨ ਮਹਿਲਾ ਪਹਿਲਵਾਨਾਂ ਨੂੰ ਚਿੱਤ ਕਰਦੀ ਰਹੀ ਤੇ ਇਹਦਾ ਪ੍ਰਦਰਸ਼ਨ ਦੇਖ ਕੇ ਦੁਨੀਆ ਦੰਗ ਰਹਿ ਗਈ ਤੇ ਇਹ ਟੋਲੇ ਨੂੰ ਕਚੀਚੀਆਂ ਉੱਠਦੀਆਂ ਰਹੀਆਂ ਵੀ ਇਹਨੂੰ ਕਿਵੇਂ ਫੇਲ ਕਰੀਏ। ਸੋ ਦੋਸਤੋ, ਤਿੰਨ ਕੁਸ਼ਤੀਆਂ ਤੋਂ ਬਾਅਦ ਉਹ ਫਾਈਨਲ 'ਚ ਪਹੁੰਚ ਗਈ ਸੀ, ਚਾਂਦੀ ਦੇ ਤਗਮੇ ਦੀ ਹੱਕਦਾਰ ਸੀ। ਉਸ ਤੋਂ ਪਹਿਲਾਂ ਹੀ ਇਹਨਾਂ ਨੇ ਸਾਜ਼ਿਸ਼ ਰਚ ਕੇ ਪਤਾ ਨਹੀਂ ਉਹਨੂੰ ਕੀ ਖਵਾਇਆ, ਕੀ ਪਵਾਇਆ, 2-2.5 ਕਿਲੋ ਵਜਨ ਉਹਦਾ ਵਧਾ ਦਿੱਤਾ ਤੇ ਉਹਨੂੰ ਜਿਹੜਾ ਸੀਗਾ ਸਾਰੀ ਰਾਤ ਐਕਸਰਸਾਈਜ਼ਾਂ, ਕਦੇ ਸਾਈਕਲਿੰਗ ਚਲਾ, ਕਦੇ ਉਹ ਜਿਹੜਾ ਜਿਹਦਾ ਪਸੀਨਾ ਜ਼ਿਆਦਾ ਆਉਂਦਾ ਉਹ ਯੂਨੀਫਾਰਮ ਪਾ, ਕਦੇ ਰੱਸੀ ਟੱਪ, ਸਾਰੀ ਰਾਤ ਇਹਨੂੰ ਸੌਣ ਨਹੀਂ ਦਿੱਤਾ। ਉਹ ਕੋਈ ਇਹਨਾਂ ਨੂੰ ਪੁੱਛਣਾ, ਉਹ ਭਲੇ ਮਾਣਸ, ਜੋ ਸਾਰੀ ਰਾਤ ਸਾਡਾ ਪਹਿਲਵਾਨ, ਸਾਡੀ ਉਹ ਕੁੜੀ ਸਾਰੀ ਰਾਤ ਹੀ ਉਨੀਂਦਰੀ ਵੀ ਰਹੀ ਤੇ ਮਿਹਨਤ ਕਰਦੀ ਰਹੀ, ਉਹ ਅਗਲੇ ਦਿਨ ਲੜੂਗੀ ਕਿਵੇਂ? ਇਹ ਤਾਂ ਚਾਹੁੰਦੇ ਸੀ ਵੀ ਉਹ ਹਾਰੇ। ਉਹ ਜੇ ਹਾਰਦੀ ਵੀ ਨਾ, ਤਾਂ ਵੀ ਸਾਡਾ ਚਾਂਦੀ ਦਾ ਤਗਮਾ ਪੱਕਾ ਸੀ। ਪਰ ਇਹਨਾਂ ਨੇ ਕਿਹਾ ਵੀ ਫਿਰ ਤਾਂ ਜੇ ਹਾਰ ਵੀ ਗਈ, ਚਾਂਦੀ ਦਾ ਤਗਮਾ ਤਾਂ ਫਿਰ ਵੀ ਲੈ ਜੂਗੀ ਉਹ ਤੇ ਬ੍ਰਿਜ ਭੂਸ਼ਣ ਸਾਹਿਬ ਦੀ ਨੱਕ ਵੱਢੀ ਜਾਊਗੀ। ਸਾਰੇ ਇਸ ਜਿਹੜਾ ਮਗਰਲਾ ਗਰੁੱਪ ਸੀ, ਜਿਹੜਾ ਇੱਥੋਂ ਤਾਰਾਂ ਖੜਕਾ ਰਿਹਾ ਸੀ, ਇਹ ਸਾਰਿਆਂ ਦੀ ਨੱਕ ਵੱਢੀ ਜਾਣੀ ਸੀ। ਇਹਨਾਂ ਨੇ ਉਸ ਨੂੰ ਭਾਰ ਵੀ ਵਧਾਇਆ, ਡਿਸਕੁਆਲੀਫਾਈ ਵੀ ਕਰਾਇਆ, ਉਹ ਫਾਈਨਲ 'ਚ ਨਾ ਜਾ ਸਕੇ। ਤੇ ਅਫਸੋਸ ਦੀ ਦੋਸਤੋ, ਜਦੋਂ ਕਿਸੇ ਖਿਡਾਰੀ ਦੇ ਮਾੜੀ ਜਿਹੀ ਸੱਟ ਵੱਜਦੀ ਹੈ, ਨਰਿੰਦਰ ਮੋਦੀ ਦਾ ਫੋਨ ਜਾਂਦਾ ਉਹਦੀ। ਇਹ ਤਿੰਨ ਕੁਸ਼ਤੀਆਂ ਤਾੜ ਤਾੜ ਜਿੱਤੀ, ਪਰ ਇਹਨੂੰ ਨਰਿੰਦਰ ਮੋਦੀ ਦਾ ਫੋਨ ਨਹੀਂ ਗਿਆ। ਜਦੋਂ ਇਹ ਡਿਸਕੁਆਲੀਫਾਈ ਹੋ ਗਈ, ਫਿਰ ਮਗਰਮੱਛ ਦੇ ਹੰਝੂ ਬਹਾਏ। ਦੋਸਤੋ, ਇਹ ਸਾਡੇ ਦੇਸ਼ 'ਚ ਇਹ ਜਿਹੜਾ ਸਾਰਾ ਕੁਝ ਹੋਇਆ ਹੈ, ਦੁਨੀਆ ਭਰ ਦਾ ਮੀਡੀਆ ਇਹਦੀ ਛਾਣਬੀਣ ਤੇ ਲੱਗਿਆ ਹੋਇਆ ਵੀ ਇਹ ਸਾਜ਼ਿਸ਼ ਕਿੱਥੇ ਤੇ ਕਿਉਂ ਹੋਈ ਤੇ ਕਿਸ ਤਰ੍ਹਾਂ ਹੋਈ ਹੈ, ਕਿਹਨੇ ਕੀਤੀ। ਦੋਸਤੋ, ਕਲੀਅਰ ਹੋ ਚੁੱਕਿਆ ਹੈ ਕਿ ਜਿਹੜੀ ਇਹਦੇ ਨਾਲ ਸਹਾਇਕ ਟੀਮ ਗਈ ਸੀ, ਉਸ ਨੇ ਇਹ ਸਾਰੀਆਂ ਸਾਜ਼ਿਸ਼ਾਂ ਕੀਤੀਆਂ ਨੇ, ਇਹਨੂੰ ਡਿਸਕੁਆਲੀਫਾਈ ਕਰਾਇਆ ਤੇ ਦੁਨੀਆ, ਸਾਰੀ ਦੁਨੀਆ, ਸਾਰੀ ਦੁਨੀਆ ਦੇ ਰੈਸਲਰ ਇਹਦੇ ਨਾਲ ਖੜੇ ਨੇ। ਹੋਰ ਤਾਂ ਹੋਰ ਚਾਈਨਾ, ਜਿਹਨੂੰ ਭਾਰਤ ਵਾਲੇ ਆਪਣਾ ਦੁਸ਼ਮਣ ਸਮਝਦੇ ਨੇ, ਉਹਨੇ ਵੀ ਇਹਦੇ ਨਾਲ ਸਿੰਪਥੀ ਜ਼ਾਹਰ ਕੀਤੀ ਹੈ, ਪਰ ਸਾਡੇ ਦੇਸ਼ ਦੀ ਸਰਕਾਰ ਨੇ ਕੋਈ ਸਿੰਪਥੀ ਜ਼ਾਹਰ ਨਹੀਂ ਕੀਤੀ। ਜੇ ਹਰਿਆਣੇ ਦੇ ਮੁੱਖ ਮੰਤਰੀ ਨੇ ਕਿਹਾ ਤਾਂ ਵਧੀਆ ਗੱਲ ਹੈ ਕਿ ਉਹਨੂੰ ਜਿਹੜਾ ਹੈ ਜੇਤੂ ਆ ਹੀ ਸਨਮਾਨ ਦੇ, ਚੰਗੀ ਗੱਲ ਹੈ। ਉਹਨੂੰ ਵੱਧ ਤੋਂ ਵੱਧ ਸਨਮਾਨ ਦੇਣਾ ਚਾਹੀਦਾ ਹੈ, ਉਹਦਾ ਵੱਧ ਤੋਂ ਵੱਧ ਹੌਸਲਾ ਵਧਾਉਣਾ ਚਾਹੀਦਾ ਹੈ ਤੇ ਉਹਨੂੰ ਕੁਸ਼ਤੀ ਨੂੰ ਅਲਵਿਦਾ ਕਹਿਣ ਤੋਂ ਰੋਕਣਾ ਚਾਹੀਦਾ ਹੈ, ਕਿਉਂਕਿ ਉਹ ਸਾਡੇ ਦੇਸ਼ ਦਾ ਭਵਿੱਖ ਹੈ। ਜੇ ਇੱਕ ਵਾਰੀ ਵੀ ਉਹ ਓਲੰਪਿਕ ਹੋਰ ਖੇਡਿਆ ਹੀ, ਸਾਡੇ ਦੇਸ਼ ਨੂੰ ਸੋਨੇ ਦਾ ਤਗਮਾ ਜਿੱਤ ਕੇ ਲਿਆ ਕੇ ਦੇਊਗੀ, ਝੋਲੀ ਪਾਊਗੀ। ਇਸ ਦੇ ਨਾਲ ਹੀ ਦੋਸਤੋ, ਮੈਂ ਗੱਲਾਂ ਆਪਾਂ ਕਰ ਲਈਆਂ, ਪਰ ਮੈਂ ਇੱਕ ਗੱਲ ਹੋਰ ਕਰ ਦਿਆਂ ਕਿ ਸਾਡੇ ਦੇਸ਼ ਦੀ ਜਿਹੜੀ ਹੁਣ ਇਸ ਵੇਲੇ ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਹੈ, ਉਹ ਬੜੀ ਮਜ਼ਬੂਤ ਹੈ, ਬੜੀ ਸਖਤ ਹੈ। ਬੜੇ ਇਮਾਨਦਾਰੀ ਨਾਲ ਸਾਡੇ ਜਿਹੜੇ ਲੋਕ ਨੇ, ਇਹ ਇਹਨਾਂ ਲੋਕਾਂ ਨੂੰ, ਸੱਤਾਧਾਰੀ ਤਾਨੇਸ਼ਾਹਾਂ ਨੂੰ ਪੂਰੀ ਟੱਕਰ ਦੇ ਰਹੇ ਨੇ, ਟੱਕਰ ਹੀ ਦੇ ਰਹੇ ਨੇ, ਨੱਕੀਂ ਚਣੇ ਚਬਾ ਰਹੇ ਨੇ। ਤੇ ਆਪੋਜੀਸ਼ਨ ਦੇ ਲੀਡਰ ਰਾਹੁਲ ਗਾਂਧੀ, ਅਖਿਲੇਸ਼ ਯਾਦਵ, ਮਮਤਾ ਬੈਨਰਜੀ, ਸਾਰੇ ਪੰਜਾਬ ਦੇ, ਹਰਿਆਣੇ ਜਿੰਨੇ ਵੀ ਐਮਪੀ ਨੇ, ਕਿਸੇ ਵੀ ਪਾਰਟੀ ਦੇ ਨੇ, ਸਾਰਿਆਂ ਨੂੰ ਇਸ ਵਿਨੇਸ਼ ਫੋਗਾਟ ਦੇ ਹੱਕ 'ਚ ਸਟੈਂਡ ਲੈਣਾ ਚਾਹੀਦਾ ਹੈ। ਜਿਹੜਾ ਵੀ ਸਾਰਾ ਸਿਸਟਮ ਹੈ ਇਹਨਾਂ ਦਾ, ਜੋ ਵੀ ਟੋਲਾ ਹੈ ਬ੍ਰਿਜ ਭੂਸ਼ਣ ਦਾ ਇਰਦ ਗਿਰਦ, ਸਾਰਾ ਖੇਡ ਜਿਹੜਾ ਕੁਸ਼ਤੀ ਫੈਡਰੇਸ਼ਨ ਦਾ ਸਾਬਕਾ ਸੂਬਾ ਜਿੰਨੇ ਵੀ ਉਹਦੇ ਚ ਲਾਣਾ ਬਾਣਾ, ਸਾਰੇ ਨੂੰ ਭੰਗ ਕਰਨਾ ਚਾਹੀਦਾ ਹੈ। ਇਹਦੀ ਦੁਬਾਰਾ ਸਰਬਸੰਮਤੀ ਨਾਲ ਪਹਿਲਵਾਨਾਂ ਦੀ ਮਰਜ਼ੀ ਨਾਲ ਜਿਹੜੀ ਹੈਗੀ ਹੈ ਚੋਣ ਹੋਣੀ ਚਾਹੀਦੀ। ਇੱਕ ਤਾਂ ਇਹ ਦੋਸਤੋ, ਇੱਕ ਅਪੀਲ ਫੇਰ ਅਸੀਂ ਕਰਦੇ ਹਾਂ ਕਿ ਮਾਨਯੋਗ ਸੁਪਰੀਮ ਕੋਰਟ ਦੇ, ਜਿਨ੍ਹਾਂ ਨੂੰ ਸਭ ਤੋਂ ਵੱਧ ਇਮਾਨਦਾਰ ਤੇ ਲੋਕ ਪਸੰਦ ਕਰਦੇ ਨੇ, ਜਿਨ੍ਹਾਂ ਨੂੰ ਬੀਜੇਪੀ ਪਸੰਦ ਨਹੀਂ ਕਰਦੀ, ਚੰਦਰਚੂੜ ਸਾਹਿਬ, ਇਸ ਤੇ ਆਪ ਐਕਸ਼ਨ ਲੈ ਕੇ ਇਹਦੀ ਇਨਕੁਆਇਰੀ ਕਰਾਉਣ, ਜਿਨ੍ਹਾਂ ਨੇ ਸਾਡੀ ਇਸ ਕੁੜੀ ਨੂੰ ਸਾਜ਼ਿਸ਼ਾਂ ਕੀਤੀਆਂ ਨੇ, ਕੁੜੀ ਦੇ ਨਾਲ ਸਾਜ਼ਿਸ਼ਾਂ ਕੀਤੀਆਂ ਨੇ, ਉਹਨਾਂ ਨੂੰ ਦੋਸ਼ੀਆਂ ਨੂੰ ਕਟਹਿਰੇ ਵਿੱਚ ਖੜ੍ਹੇ ਕਰਨਾ। ਨਵੀਂ ਫੈਡਰੇਸ਼ਨ ਬਣਾਓ ਜੇ ਤੁਸੀਂ ਚਾਹੁੰਦੇ ਹੋ ਸਾਡੇ ਦੇਸ਼ ਦੇ ਵਿੱਚ ਮੈਡਲਾਂ ਦੇ ਢੇਰ ਲੱਗਣ, ਨਹੀਂ ਤਾਂ ਫਿਰ ਚੱਪਣੀ 'ਚ ਨੱਕ ਡਬੋ ਕੇ ਮਰਨ ਵਾਲੀ ਗੱਲ ਹੋਊਗੀ ਸਾਡੇ ਦੇਸ਼ ਦੀ ਸਰਕਾਰ ਲਈ। ਇਸ ਦੇਸ਼ 'ਚ 140 ਕਰੋੜ ਜਨਤਾ ਵੀ ਆਉਂਦੀ ਹੈ, ਇਕੱਲੇ ਤੁਸੀਂ ਤਾਂ ਨਹੀਂ, 543 40 ਜਿੰਨੇ ਹੈਗੇ ਹੋ। ਤੇ ਨਾਲ ਬੇਨਤੀ ਇਹ ਕਰਦੇ ਆ ਕਿ ਸਾਡੇ ਦੇਸ਼ ਦੀ ਜਿਹੜੀ ਵਿਰੋਧੀ ਧਿਰ ਹੈ, ਰਾਹੁਲ ਗਾਂਧੀ, ਅਖਿਲੇਸ਼ ਯਾਦਵ ਤੇ ਮਮਤਾ ਬੈਨਰਜੀ, ਇਹਨਾਂ ਸਾਰਿਆਂ ਨੂੰ ਵਿਨੇਸ਼ ਫੋਗਾਟ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਜੋ ਸਿਸਟਮ ਹੈ ਉਸ ਨੂੰ ਕੂੜੇਦਾਨ 'ਚ ਸੁੱਟ ਕੇ ਨਵੀਂ ਜਿਹੜੀ ਹੈਗੀ ਹੈ ਫੈਡਰੇਸ਼ਨ, ਕੁਸ਼ਤੀ ਫੈਡਰੇਸ਼ਨ, ਸਾਰੇ ਖੇਡ ਦੀ ਜੋ ਸੁਸਾਇਟੀ ਹੈ ਉਹਦੀ ਜਿਹੜੀ ਹੈ ਚੋਣ ਦੁਬਾਰਾ ਕਰਾਈ ਜਾਵੇ। ਇਹੀ ਸਾਡੀ ਚੈਨਲ ਵੱਲੋਂ, Dard e quam ਵੱਲੋਂ ਮੰਗ ਹੈ ਦੋਸਤੋ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਇਹ ਸੀ ਸਾਡਾ ਅੱਜ ਦਾ ਵਿਨੇਸ਼ ਫੋਗਾਟ ਬਾਰੇ ਅੱਜ ਦਾ ਖਾਸ ਪ੍ਰੋਗਰਾਮ। ਆਪ ਜੀ ਨੂੰ ਇਹ ਕਿਹੋ ਜਿਹਾ ਲੱਗਿਆ, ਇਸ ਬਾਰੇ ਆਪਣੀ ਰਾਏ ਸਾਡੇ ਨਾਲ ਕਮੈਂਟਾਂ ਵਿੱਚ ਜ਼ਰੂਰ ਸ਼ੇਅਰ ਕਰਨਾ ਜੀਓ। ਧੰਨਵਾਦ ਦੋਸਤੋ, ਫਿਰ ਮਿਲਦੇ ਹਾਂ ਅਗਲੇ ਪ੍ਰੋਗਰਾਮ ਵਿੱਚ। ਤਦ ਤੱਕ ਗੁਰਨੂਰ ਕੌਰ ਨੂੰ ਦਿਓ ਆਗਿਆ। ਸਤਿ ਸ੍ਰੀ ਅਕਾਲ।
Dard e quam, dard e quam।
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ Dard e quam ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।